ਸਤਿ ਸ਼੍ਰੀ ਅਕਾਲ ਦੋਸਤੋ, welcome to my new vlog। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਸ਼ਹੀਦੀ ਹਫਤਾ ਚੱਲਦਾ ਪਿਆ ਹੈ ਤੇ ਅੱਜ ਸਾਡੇ ਗੁਰਦੁਆਰੇ ਦੁੱਧ ਦਾ ਲੰਗਰ ਹੈ ਤੇ ਅਸੀਂ ਜਾ ਰਹੇ ਹਾਂ ਦੁੱਧ ਦੀ ਸੇਵਾ ਦੇਣ। ਤੇ ਐ ਮੈਂ ਹਾਂ ਤੇ ਇਹ ਮੇਰੀ ਭਤੀਜੀ ਹੈ ਤੇ ਸਾਨੂੰ ਡੋਲਚੀ ਨਹੀਂ ਮਿਲੀ ਤੇ ਦੁੱਧ ਪਵਾਉਣ ਲਈ ਅਸੀਂ ਆਪਣਾ ਛੋਟਾ ਮਿਊਜ਼ਕ ਲਿੱਤਾ ਹੈ ਤੇ ਹੁਣ ਅਸੀਂ ਜਾ ਰਹੇ ਹਾਂ ਮਦਰ ਡੇਅਰੀ ਤੇ ਦੁੱਧ ਲੈਣ। ਫਿਰ ਅਸੀਂ ਗੁਰਦੁਆਰੇ ਜਾਵਾਂਗੇ ਤੇ ਫਿਰ ਅਸੀਂ ਦੁੱਧ ਲੈ ਕੇ ਤੇ ਗੁਰਦੁਆਰੇ ਜਾ ਕੇ ਉੱਥੇ ਦੁੱਧ ਦੀ ਸੇਵਾ ਕਰਾਂਗੇ। ਤੇ ਦੋਸਤੋ, ਅਸੀਂ ਦੁੱਧ ਪਵਾ ਲਿਆ ਤੇ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੀ ਤਰਫ। ਤੇ ਗੁਰਦੁਆਰਾ ਸਾਹਿਬ 'ਚ ਜਾ ਕੇ ਅਸੀਂ ਪਹਿਲਾਂ ਦੁੱਧ ਗਰਮ ਕਰਾਂਗੇ, ਫਿਰ ਵਰਤਾਵਾਂਗੇ ਤੇ ਸਾਰਾ ਦਰਸ਼ਨ ਆਪ ਜੀ ਨੂੰ ਕਰਾਵਾਂਗੇ। ਇਹ ਆ ਗਿਆ ਸਾਡਾ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰਸਿੰਘ ਸਭਾ, ਨੰਦ ਨਗਰੀ।
ਦੋਸਤੋ, ਇਹ ਸਾਡਾ ਗੁਰਦੁਆਰਾ ਬਹੁਤ ਵੱਡਾ ਸੀ, ਪਰ ਚੌਰਾਸੀ ਦੇ ਕਾਲੇ ਦਿਨਾਂ 'ਚ ਇਸ ਗੁਰਦੁਆਰੇ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਸੰਗਤਾਂ ਦੇ ਸਹਿਯੋਗ ਨਾਲ ਇਸ ਗੁਰਦੁਆਰੇ ਦੀ ਫਿਰ ਦੁਬਾਰਾ ਉਸਾਰੀ ਹੋਈ ਤੇ ਹਾਲੇ ਗੁਰਦੁਆਰੇ ਦੀ ਇਮਾਰਤ ਛੋਟੀ ਹੀ ਹੈ।
ਹਾਂ ਹਾਂ।
ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੋਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ, ਤਿਸੈ ਅੱਗੈ ਨਾਨਕਾ ਖੜੇ ਕੀਜੈ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਸਾਹਿਬ ਕੀ ਪਾਤਸ਼ਾਹੀ ਦਸਵੀਂ। ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ। ਸਿਰ ਸਾਂਦ ਸਾਹ ਰਾਵੇ ਸ਼ਾਹ, ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਧਨਾਸਰੀ ਮਹਿਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤ। ਆਸਾ ਮਹਿਲਾ ਪਹਿਲਾ। ਛੈ ਘਰ ਛੈ ਗੁਰ ਛੈ ਉਪਦੇਸ, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਕਰ ਕਰਤਾ ਕੀਰਤ ਹੋਇ, ਸੋ ਸਦਾ ਵਡਾਈ ਤੋਇ। ਰਹਾਉ। ਵਿਸ ਵਿਸ ਘੜੀਆਂ ਪਹਿਰਾ, ਤਿੱਤੀ ਵਾਰੀ ਨਾ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕੀਤੇ ਕੀਤੇ ਵੇਸ। ਰਾਗ ਧਨਾਸਰੀ ਮਹਿਲਾ ਪਹਿਲਾ। ਗਗਨ ਮੈਂ ਥਾਲ ਰਵ
ਚੰਦ ਵੀ ਭਗਵਨ ਤਾਰਕਾ, ਮਣਕ ਜਨਕ ਮੋਤੀ ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਮਨ ਫੁਲੰਤ ਜੋਤੀ।
ਸਗਲ ਵਨ ਰਾਇ ਫੁਲੰਤ ਜੋਤੀ। ਤੈਸੀ ਆਰਤੀ।
ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ। ਰਾਮ ਰਾਜੇ ਸਿੱਖੀ ਸੋ ਥਨ ਪਾਲਿਆ, ਦੁਰਮੁਖ ਲਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਜੀ, ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ ਭਾਈ, ਆ ਜਾਓ, ਆ ਜਾਓ। ਆਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਦੋਸਤੋ, ਸੇਵਾ ਹੋ ਗਈ ਹੈ ਸਮਾਪਤ। ਸੇਵਾ ਕਰਕੇ ਬਹੁਤ ਹੀ ਆਨੰਦ ਆਇਆ। ਤੁਹਾਨੂੰ ਕਿੱਦਾਂ ਲੱਗਿਆ ਅੱਜ ਦਾ ਵਲੋਗ ਦੇਖ ਕੇ, ਕਮੈਂਟ 'ਚ ਜ਼ਰੂਰ ਦੱਸਣਾ। ਹੁਣ ਚੱਲਦੇ ਹਾਂ ਘਰ ਦੀ ਤਰਫ। ਓਕੇ ਦੋਸਤੋ, ਰੱਬ ਰਾਖਾ।